ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਦੀਪ ਜੀ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ?
ਸਾਰੇ ਚੜ੍ਹਦੀ ਕਲਾ ਜੀ, ਮਿਹਰਾਂ ਮਹਾਰਾਜ ਦੀਆਂ। ਹੋਰ ਜੀ?
ਬਸ ਮੇਰਾ ਮੇਰਾ ਜੀ।
ਸੰਦੀਪ ਡੇਅਰੀ ਚੈਨਲ ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ ਬਾਈ ਜੀ?
ਹਾਂਜੀ, ਬਸ ਚੜ੍ਹਦੀ ਕਲਾ ਜੀ।
ਇਹ ਵਿਕ ਗਿਆ ਮਾਲ ਜੀ ਫਿਰ?
ਹਾਂ, ਉਦਣ ਵਾਲਾ ਤੇ ਸੰਦੀਪ ਜੀ ਮਿਲ ਗਿਆ ਸੀ ਸਾਰਾ ਮਾਲ।
ਠੀਕ ਹੈ ਠੀਕ ਹੈ, ਚਲੋ ਵਧੀਆ ਹੋ ਗਿਆ ਬਾਈ।
ਹਾਂਜੀ, ਫਿਰ ਕੋ ਮੱਝਾਂ ਇਦਾਂ ਆਉਂਦੀਆਂ ਨਾਲੋਂ ਨਾਲ ਵਿਕੀ ਵਕੀ ਜਾਂਦੀਆਂ, ਕੋਈ ਮਾਲ ਥੋੜਾ ਜਿਹਾ ਹੁਣ ਤੁਹਾਨੂੰ ਪਤਾ ਬਾਜ਼ਾਰ ਕੰਮ ਤੇਜ਼ੀ ਚੱਲਣ ਡਿਆ, ਤੇ ਮਹੀਆਂ ਜਿਹੜੀਆਂ ਆਉਂਦੀਆਂ ਸਵੇਰੇ ਵੀ ਇੱਕ ਦੋ ਡੰਗਰ ਇਦਾਂ ਵਿਕ ਗਏ, ਤੇ ਉਹ ਚਾਰ ਪੰਜ ਹੈਗੀਆਂ ਸੀ, ਮੈਂ ਚੱਲ ਪੰਜ ਕੁ ਝੋਟੀਆਂ ਪਾ ਦਿੰਨੇ ਹੁਣ ਜੀ।
ਹਾਂਜੀ ਹਾਂਜੀ। ਬਈ ਤੇਜ਼ੀ ਦੇ ਕੰਮ ਆ, ਬਿਲਕੁਲ ਬਿਲਕੁਲ ਜੀ। ਠੀਕ ਆ। ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ।
ਚਲੋ ਤੇ ਕਰੇ।
ਤੇ ਪੰਜ ਝੋਟੀਆਂ ਜੀ, ਇੱਕ ਮੈਂ ਗੱਭਣਿਆ ਤੇ ਚਾਰ ਸੂਈਆਂ ਹੀ ਆ, ਤੇ ਇੱਕ ਮੈਂ ਦਾ ਬੱਚਾ ਮਰ ਗਿਆ ਝੋਟੀ ਦਾ, ਉਹ ਮੂਸੀ ਤੇ ਲੱਗੀ ਆ, ਭਾਵੇਂ ਮੂਸੀ ਤੇ ਲੱਗੋ ਭਾਵੇਂ ਉਦਾਂ ਹੀ ਚੋਲੋ ਉਹਨੂੰ ਜੀ।
ਠੀਕ ਆ,
ਠੰਡੀ ਧੀਰੀ ਬਹੁਤ ਜ਼ਿਆਦੀ ਆ, ਕੋਈ ਪਹਾੜਾ ਪਾਉਣ ਦੀ ਲੋੜ ਨਹੀਂ, ਕੁਛ ਨਹੀਂ, ਬਿਲਕੁਲ ਠੰਡੀ ਧੀਰੀ।
ਕੋਈ ਚੱਕਰ ਨਹੀਂ। ਠੀਕ ਆ ਬਾਈ ਜੀ, ਕਰੀ ਸ਼ੁਰੂ ਬਾਈ ਜੀ ਫਿਰ।
ਹਾਂਜੀ ਕਰੋ ਜੀ।
ਚਲੋ ਆ ਜਾਓ ਇੱਧਰ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਜੀ ਬਾਈ ਜੀ ਇਹ?
ਇਹ ਪਹਿਲਾ ਸੂਆ ਸੰਦੀਪ ਜੀ ਝੋਟੀ ਆ ਜੀ, ਪਹਿਲਾ ਸੂਆ ਝੋਟੀ, ਤੇ ਗਿਆਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਹੈ ਜੀ ਹੁਣ।
ਅੱਛਾ, ਪਹਿਲਾ ਸੂਆ ਝੋਟੀ ਆ। ਠੀਕ ਆ ਠੀਕ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਹੁਤ ਚੰਗੀ ਚਵਾ ਚੂ ਦੀ, ਠੰਡੀ ਧੀਰੀ ਬੜੀ ਆ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ ਜੀ?
ਇਹਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਗਏ ਜੀ ਸੂਈ ਨੂੰ। ਆਹ ਕੱਟਾ ਹੈ ਜੀ ਇਹਦਾ, ਆਹ ਕੱਟਾ ਜੀ, ਖੋਲ ਵੀ
ਤੇ ਆਹ ਕੱਟਾ ਖੋਲੋ, ਖੋਲੋ ਬਾਈ ਜੀ ਫਿਰ। ਲਓ ਜੀ, ਦੇਖੋ ਜੀ, ਵੱਡੀ ਝੋਟੀ ਹੈ ਜੀ ਪੂਰੀ, ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ ਹਨਾ ਜੀ।
ਵੱਡੀ ਜੀ। ਹਾਂਜੀ ਹਾਂਜੀ, ਬਾਰਾਂ ਵੀ ਹੋ ਸਕਦਾ, ਤੁਸੀਂ ਗਿਆਰਾਂ ਮੰਨ ਕੇ ਚੱਲੋ ਵੀ ਗਿਆਰਾਂ ਇਹ ਵੇਲੇ ਹਾਜ਼ਰ ਹੈ, ਪੱਕਾ ਹੈਗਾ, ਭਾਵੇਂ ਕੰਡੇ ਤੇ ਤੋਲ ਕੇ ਲੈ ਜੇ ਕੋਈ।
ਗਿਆਰਾਂ ਮੰਨ ਕੇ ਚੱਲੀਏ। ਨਹੀਂ ਬਸ ਠੀਕ ਆ। ਲਓ ਵੇਖੋ, ਚੁਆਈ ਚੂਈ ਐ ਵਧੀਆ ਬਾਈ ਜੀ ਹਨਾ।
ਮੈਂ ਨਾ ਬਿਲਕੁਲ ਹੀ ਖਰੀ ਠੰਡੀ ਧੀਰੀ, ਬਹੁਤ ਜ਼ਿਆਦੀ ਠੰਡੀ ਜੀ।
ਠੀਕ ਆ। ਆ ਜਾ ਵੀ ਫੋਰਮਨ, ਲੈ ਕਮਾਲ ਹੈ ਕਮਾਲ ਹੈ ਕਮਾਲ ਹੈ।
ਆ ਜਾ ਲੈ ਆ ਕਮਾ ਲਿਆ, ਪੂਰੀ ਠੰਡੀ ਧੀਰੀ, ਪਹਿਲਾ ਸੂਆ, ਕੱਲਾ ਕੱਲਾ ਥਣ ਲੱਗਾ ਜੀ ਝੋਟੀ ਨੂੰ, ਬਹੁਤ ਖਰੀ ਝੋਟੀ ਆ।
ਨਹੀਂ ਠੀਕ ਆ। ਹਾਂਜੀ ਹਾਂਜੀ
ਕੋ ਬਾਰਾਂ ਤੇਰਾਂ ਕਿਲੋ ਦੁੱਧ ਖਰਾ ਦਊਗੀ। ਹੁਣ ਅੱਜ ਤੁਸੀਂ ਦੁੱਧ ਤੇ ਵੱਧ ਹੈ ਆਪਣਾ ਗਿਆਰਾਂ ਕਿਲੋ ਕੰਡੇ ਤੇ ਚਾੜਵਾ ਹੋਣਾ ਹੈਗਾ ਸੰਦੀਪ ਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਹਾਂਜੀ ਹਾਂਜੀ, ਬਾਰਾਂ ਤੇਰਾਂ ਦਿਨਾਂ ਦਾ ਸੂਆ ਹੈਗਾ ਜੀ। ਲੈ ਜਾ ਲੈ ਜਾ।
ਚਲੋ ਬੰਦ।
ਹਾਂਜੀ ਹਾਂਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਬਾਈ ਜੀ ਫਿਰ?
ਸੰਦੀਪ ਜੀ ਹੁਣ ਤੇ ਜਿਹੜੇ ਹਿਸਾਬ ਨਾਲ ਬਾਜ਼ਾਰ ਬਜੂਰ ਹੋਇਆ, ਮੁੱਲ ਭਾਵੇਂ ਆਪਾਂ ਪੈਂਤੀ ਕਰ ਲਓ ਚਾਲੀ ਕਰ ਲਈਏ, ਇੱਕ ਲੱਖ ਤੇ ਚੌਵੀ ਹਜ਼ਾਰ ਦੀ ਜਿਹੜੀ ਝੋਟੀ ਦੇਣੀ ਆ, ਬਸ ਚੌਵੀ ਹਜ਼ਾਰ ਦੀ ਦੇਣੀ ਆ, ਉਹਦੇ 'ਚ ਕੋਈ ਛੋਟ ਛੱਪਾ ਹੋ ਜਾਊਗਾ ਮੌਕੇ ਤੇ ਜੀ।
ਹੂੰ ਇੱਕ ਲੱਖ ਚੌਵੀ ਦੇਣੀ ਹੈ। ਚਲੋ ਚਲੋ ਬਸ ਠੀਕ ਆ।
ਹਾਂਜੀ।
ਤੇ ਆਹ ਜੀ ਇਹ ਵੀ ਸੂਈ ਆ।
ਆਹ ਦੂਜਾ ਸੂਆ ਝੋਟੀ ਆ ਜੀ। ਹਾਂ, ਇੱਕ ਅੱਠਾਂ ਦਸਾਂ ਦਿਨਾਂ ਦੀ ਸੂਈ ਹੈ ਵੀ ਜੀ।
ਅੱਛਾ ਜੀ,
ਹਾਂਜੀ ਹਾਂਜੀ। ਇਹਦੇ ਥੱਲੇ ਹੁਣ ਜਿਹੜਾ ਅੱਜ ਇਹ ਵੇਲੇ ਹਾਜ਼ਰ ਦੁੱਧ ਆ ਉਹ ਬਾਰਾਂ ਕਿਲੋ ਤਿਆਰ ਹੈ ਜੀ, ਤਿਆਰ ਦੁੱਧ ਆ, ਦੂਜਾ ਸੂਆ ਜੀ, ਬਿਲਕੁਲ ਤਾਜ਼ੀ ਹੈ।
ਬਾਰਾਂ ਕਿਲੋ ਤਿਆਰ ਹੈ ਜੀ। ਠੀਕ ਆ। ਇਹ ਇਹ ਵੀ ਖੋਲੋ ਬਾਈ ਜੀ ਫਿਰ, ਇਹ ਵੀ ਖੋਲੋ।
ਹਾਂ
ਲਓ ਜੀ,
ਵੇਖੋ ਜੀ,
ਠੀਕ ਆ। ਇਹ ਵੀ ਦੇਖੋ ਜੀ, ਬਸ ਠੀਕ ਆ।
ਬਹੁਤ ਚੰਗੀ ਝੋਟੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਕੱਢੂਗੀ ਅਜੇ, ਬਿਲਕੁਲ ਹੀ ਤਾਜ਼ੀ ਆ ਜੀ।
ਹਾਂਜੀ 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 ਹਾਂਜੀ।
ਦੂਜਾ ਸੂਆ, ਚੋਣ ਚਾਣ ਬਹੁਤ ਚੰਗਾ ਲੱਗਾ ਸੰਦੀਪ ਜੀ।
ਆ ਜਾਓ ਜੀ, ਆ ਜਾਓ ਆ ਜਾਓ।
ਹਾਂਜੀ।
ਠੀਕ ਆ। ਇਹ ਵਧੀਆ
ਮੈਂ ਨਾ ਇੱਕ ਨੰਬਰ ਜੀ ਚੋਣ ਬਹੁਤ ਜ਼ਿਆਦਾ ਝੋਟੀ ਚੰਗੀ ਆ ਜੀ, ਬੜੀ ਸਿੱਧੀ ਝੋਟੀ ਆ, ਦੁੱਧ ਦਊਗੀ ਪੰਦਰਾਂ ਕਿਲੋ ਝੋਟੀ।
ਬਸ ਠੀਕ ਆ। ਤੇ ਇਹ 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 ਡਿਫਾਲਟਰ ਜਨਾਬ ਹੁੰਦੇ।
ਹਾਂ ਹਾਂ, ਇਹ ਵੀ ਕੁੜੀ ਆ ਫੋਨ ਅਜੇ ਬਿਲਕੁਲ ਤਾਜ਼ੀ ਸੂਈ, ਪਰੇ ਲੈ ਜਾ ਸਿੱਧੀ।
ਹਾਂ ਹਾਂ ਹਾਂ, ਸਿੱਧੀ ਸਿੱਧੀ ਲੈ ਜਾਓ ਸਿੱਧੀ ਬਸ।
ਹਾਂ ਸਿੱਧੀ ਲੈ ਜਾ, ਬਹੁਤ ਜ਼ਿਆਦੀ ਚੋਣ ਚਾਣ ਸੰਦੀਪ ਜੀ, ਝੋਟੀ ਚੰਗੀ ਆ, ਦੂਜਾ ਸੂਆ ਜੀ।
ਹਾਂਜੀ ਹਾਂਜੀ ਆ ਜਾਓ।
ਸਾਰਾ ਮਾਲ ਉਧਰ ਹੀ ਆਇਆ ਨਾ ਬਾਈ ਜੀ?
ਸਾਰਾ ਜੀ ਮਾਲ ਹਰਿਆਣੇ ਦਾ ਹੀ ਆ, ਕੋਈ ਇੱਥੋਂ ਮੈਂ ਲੈਂਦੇ ਨਹੀਂ ਅਸੀਂ।
ਬਸ ਠੀਕ ਆ।
ਹਾਂ, ਮਾਲ ਸਾਰਾ ਉਧਰ ਦਾ ਜੀ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ?
ਸੰਦੀਪ ਜੀ, ਮੁੱਲ ਤੇ ਕਰਨ ਨੂੰ ਇਹਦਾ ਭਾਵੇਂ ਹੁਣ ਇਹ ਡੇਢ ਲੱਖ ਹੈ, ਡੇਢ ਦਾ ਕੋਈ ਨਹੀਂ, ਇੱਕ ਪੈਂਤੀ ਦੀ ਝੋਟੀ ਇਹ ਦੇਣੀ ਹੈ ਬਸ।
ਇੱਕ ਇੱਕ ਪੈਂਤੀ ਦੇਣੀ।
ਇੱਕ ਪੈਂਤੀ ਦੀ, ਇੱਕ ਹਜ਼ਾਰ ਹੋਰ ਛੱਡਦਾ ਤੇ ਇੱਕ ਚੌਂਤੀ ਇਹਦਾ ਲਵਾਂਗੇ ਜੀ ਬਸ।
ਚਲੋ ਠੀਕ ਹੈ ਜੀ, ਆ ਜਾਓ।
ਹਾਂਜੀ ਹਾਂਜੀ। ਆਹ ਝੋਟੀ ਪਹਿਲਾ ਸੂਆ ਜੀ, ਇਹਦਾ ਮੂਸੀ ਬਣੀ, ਉਹ ਵੇ ਲਾ ਲਿਆ ਓਏ, ਉਹ ਲਾ ਕੇ ਲਿਆ, ਉਹ ਟੰਗੀ ਜੋ।
ਇਹਦੀ ਬੂਸ਼ੀ ਬਣੀ ਹੈ ਨਾ? ਅੱਛਾ ਉਹ ਵਾਲਾ।
ਠੰਡੀ ਧੀਰੀ ਏਡੀ ਆ ਵੀ ਬਹੁਤ ਜ਼ਿਆਦੀ ਜੀ, ਐਦਾਂ ਕੋਈ ਥੱਲੇ ਬਹਿ ਜਾਓ, ਕੋਈ ਸੀਲ ਸਾਲ ਬੜੀ ਹੈ।
ਹਾਂਜੀ ਹਾਂ।
ਬਾਰਾਂ ਕਿਲੋ ਦੁੱਧ ਝੋਟੀ ਥੱਲੇ ਹੁਣ ਸੰਦੀਪ ਜੀ ਹਾਜ਼ਰ ਹੈ।
ਅੱਛਾ, ਬਾਰਾਂ ਕਿਲੋ ਹੁਣ ਹਾਜ਼ਰ ਆ ਦੁੱਧ।
ਬਾਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ, ਕੋਈ ਇਹਨੂੰ ਪਹਾੜਾ ਪਾਉਣ ਦੀ ਲੋੜ ਨਹੀਂ। ਜੀ ਕਰਦਾ ਮੋਸੀ ਰੱਖ ਲੋ, ਜੀ ਕਰਦਾ ਇਦਾਂ ਚੋਲੋ, ਬਿਲਕੁਲ ਸੀਲ ਠੰਡੀ।
ਠੀਕ ਆ, ਬਸ ਠੀਕ ਆ,
ਹਾਂਜੀ ਹਾਂਜੀ। ਲੱਥੀ ਨਹੀਂ ਗੀ
ਲਾ ਲਓ, ਆ ਜਾਏਗਾ।
ਆ ਮੂਸੀ ਜੋ ਇਹਦੀ, ਭਾਵੇਂ ਇਹ ਰੱਖ ਕੇ ਚਲੋ, ਅਸੀਂ ਇਹ ਵੀ ਰੱਖ ਕੇ ਨਹੀਂ ਚੋਂਦੇ ਜੀ।
ਅੱਛਾ ਠੀਕ ਆ।
ਬਿਲਕੁਲ ਤਾਜੀ ਅੱਠਾਂ ਦਿਨਾਂ ਦੀ ਮੱਝ ਸੂਈ ਆ ਜੀ।
ਹੂੰ ਹੂੰ।
ਹਾਂ, ਲਿਆ ਖੋਲ ਕੇ ਲਿਆ ਮੈਂ ਉਦਾਂ ਹੀ ਥਾਪੀ ਤੇ ਮਿਲਦੀ ਆ, ਮੇਰੇ ਕੋਲ ਬੱਚਾ ਮਰਿਆ ਜੀ, ਬਿਲਕੁਲ ਤਾਜੀ ਸੂਈ ਆ ਜੀ।
ਅੱਛਾ ਜੀ,
ਹਾਂ, ਪਹਿਲਾ ਸੂਆ ਝੋਟੀ ਦਾ ਜੋ, ਚਾਰ ਦੰਦ ਮੂੰਹੋਂ ਹੈ ਜੀ।
ਲਓ
ਵੇਖੋ ਜੀ,
ਆ ਵੇਖੋ, ਚੈੱਕ ਕਰੋ ਜੀ।
ਬਾਰਾਂ ਕਿਲੋ ਲਾਗੇ ਚੋ ਦੁੱਧ ਹੁਣ ਇੱਕ ਹਫ਼ਤੇ ਦੀ ਆ ਜੇ ਝੋਟੀ ਸੂਈ ਆ ਜੀ।
ਹਾਂਜੀ ਹਾਂਜੀ ਬਿਲਕੁਲ ਭਾਜੀ।
ਹਾਂਜੀ ਹਾਂਜੀ।
ਆ ਜਾਓ ਜੀ, ਆ ਜਾਓ।
ਲੈ ਘੁਮਾ ਕੇ, ਬਿਲਕੁਲ ਠੰਡੀ ਧੀਰੀ, ਕੋਈ ਕਿਸੇ ਬੰਨੇ ਲੱਤ ਸੜਨੀ, ਬੈਂ ਰੱਖ ਕੇ ਰੀਝ ਨਾ ਥਾਪੀ ਮਾਰ ਕੇ ਭਾਵੇਂ ਚੋਲੋ ਜਿੱਥੇ ਮਰਜ਼ੀ ਖਿਲਾਰ ਕੇ।
ਠੀਕ ਆ, ਬਸ ਠੀਕ ਆ,
ਹਾਂਜੀ ਹਾਂਜੀ। ਐਦਾਂ ਭਾਵੇਂ ਥੱਲੇ ਬਹਿ ਕੇ ਪਛਮਾ ਲਓ ਜੀ,
ਚਲੋ। ਹਾਂ ਬਸ ਠੀਕ।
ਪਹਾੜਾ ਪਾਉਣ ਦੀ ਕੋਈ ਲੋੜ ਨਹੀਂ ਇਹਨੂੰ।
ਤੇ ਬਾਈ ਜੀ ਇਹਦੀ ਕੀਮਤ ਫਿਰ?
ਸੰਦੀਪ ਜੀ ਵੇਖੋ, ਹੁਣ ਇਹ ਝੋਟੀ ਨੂੰ ਬੱਚੇ ਦਾ ਤੇ ਵੱਟਾ ਲੱਗਣਾ, ਉਦਾਂ ਤੇ ਝੋਟੀ ਆ ਪੈਂਤੀ ਚਾਲੀ ਦੀ, ਸਿਲਪੁਰ ਜਿਹੜੀ ਅੱਜ ਦੇਣ ਲੈਣ ਵਾਲੀ ਇੱਕ ਬਾਈ ਦੀ ਝੋਟੀ ਦੇਵਾਂਗੇ ਬਸ, ਬਾਈ ਹਜ਼ਾਰ ਦੀ ਬਸ ਦੇਣੀ ਹੈ, ਉਦਾਂ ਪੈਂਤੀ ਦੀ ਝੋਟੀ ਹੈ।
ਹਾਂਜੀ ਹਾਂ, ਇੱਕ ਲੱਖ ਬਾਈ ਹਜ਼ਾਰ ਦੇਣੀ ਆ। ਠੀਕ ਆ। ਹਾਂਜੀ ਹਾਂਜੀ।
ਹਾਂ, ਐਦਾਂ ਗਾੜੀ ਬਹਿ ਜਾਓ, ਗਾੜੀ ਰੱਖ ਕੇ, ਕੋਈ ਬਿਲਕੁਲ ਹੀ ਸੀਲ ਠੰਡੀ ਹੈ, ਬਹਿ ਜਾਓ ਥੱਲੇ ਬਹਿ ਜਾਓ, ਐਦਾਂ ਥੱਲੇ ਬਹਿ ਜਾਣਾ ਜੀ ਇਹਦੇ, ਐਦਾਂ ਇਹਨੇ ਪਛਮਾਉਣਾ ਜੀ, ਬਿਲਕੁਲ ਠੰਡੀ ਧੀਰੀ।
ਚਲੋ ਠੀਕ ਆ, ਆ ਦੇ। ਬਸ ਠੀਕ ਆ, ਠੀਕ ਹੈ। ਹਾਂ ਚਲੋ, ਤੇ ਆਹ ਗੱਭਣ ਹੈ ਜੀ?
ਆਹ ਗੱਬਣ ਮੱਝ ਆ ਜੀ ਇੱਕ।
ਅੱਛਾ ਇਹ ਗੱਭਣ ਆ।
ਹਾਂਜੀ,
ਇਹ ਕਿੰਨਾ ਟਾਈਮ ਲਾਊਗੀ ਜੀ?
ਇਹਨੇ ਕੋਈ ਦੋ ਚਾਰ ਦਿਨ ਲੈ ਜਾਣੇ ਆ ਜੀ ਸੰਦੀਪ ਜੀ।
ਠੀਕ ਆ, ਖੋਲੋ ਜੀ ਇਹ ਵੀ।
ਹਾਂਜੀ ਹਾਂਜੀ। ਖੋਲ।
ਇਹ ਦੁੱਧ ਬਾਈ ਜੀ ਕਿੰਨਾ ਕਰੂ ਫਿਰ?
ਇਹ ਤੇ ਪੰਦਰਾਂ ਸੋਲਾਂ ਕਿਲੋ ਵਾਲੀ ਸੰਦੀਪ ਜੀ ਮੱਝ ਆ, ਪੰਦਰਾਂ ਸੋਲਾਂ ਕਿਲੋ ਵਾਲੀ
ਪੰਦਰਾਂ ਸੋਲਾਂ ਕਿਲੋ ਵਾਲੇ ਹੈ। ਲਓ ਜੀ, ਵੱਡੀ ਝੋਟੀ ਜੀ ਇਹ ਵੀ ਪੂਰੀ।
ਵੱਡੀ ਜੀ, ਤੀਜਾ ਸੂਆ ਮੱਝ ਦਾ।
ਹਾਂਜੀ ਹਾਂ, ਆ ਦੇਖੋ, ਪਤਾ ਵੀ ਲੱਗਦਾ ਫਿਰ ਮੱਝ ਜਾਂਦੀ ਹੈ।
ਹਾਂ ਨਹੀਂ, ਮੈਂ ਬਹੁਤ ਵੱਡੀ ਜ਼ਿਆਦਾ ਜੀ, ਮਾੜਾ ਜਿਹਾ ਨਾ ਪੱਕਾ ਥੋੜਾ ਜਿਹਾ ਮੰਨਦੀ ਮੱਝ, ਮਾੜਾ ਜਿਹਾ ਕੱਲ ਉੱਥੇ ਪੈਰ ਇਹਦਾ ਥੋੜਾ ਜਿਹਾ ਪੈ ਗਿਆ ਸੀ, ਉਹ ਅੰਦਰ ਥਾਂ ਵਾ ਥੋੜਾ ਜਿਹਾ ਖਰਾਬ ਜਿਹਾ ਉੱਥੇ।
ਹੂੰ ਹਾਂਜੀ ਹਾਂਜੀ ਠੀਕ ਆ। ਆ ਜਾਓ ਜੀ, ਆ ਜਾਓ।
ਤੀਜਾ ਸੂਆ, ਬਹੁਤ ਵੱਡੀ ਮੱਝ, ਪੂਰੀ ਕੱਦ ਵਾਲੀ, ਦੋ ਚਾਰ ਦਿਨ ਲੈ ਜਾਊਗੀ ਅਜੇ।
ਹਾਂਜੀ ਹਾਂਜੀ, ਦੁੱਧ ਵਾਲੀ ਮੈਂ ਜਾਣਾ।
ਹਾਂ, ਦੁੱਧ ਵਾਲੀ, ਦੁੱਧ ਵਾਲੀ ਜੀ,
ਹੂੰ ਹੂੰ।
ਪੂਰੀ ਜ਼ਿਆਦਾ ਚੰਗੀ ਜੀ।
ਵੱਡੀ ਮੱਝ,
ਬਿਲਕੁਲ ਜੀ ਬਿਲਕੁਲ। ਬਸ ਲੈ ਚੱਲ ਲੈ ਚੱਲ।
ਦੁੱਧ ਪੰਦਰਾਂ ਸੋਲਾਂ ਕਿਲੋ ਵਾਲੀ ਖਰੀ ਮੈਂਹ ਹੈ ਜੀ।
ਠੀਕ ਆ।
ਬੁੜੀ ਭੈਣ ਜੋ ਟਿੱਪਣ ਟੱਪਣ ਬਹੁਤ ਜ਼ਿਆਦਾ ਚੰਗਾ, ਕੋਈ ਦੋ ਚਾਰ ਅਜੇ ਦਿਨ ਲੈ ਜਾਊਗੀ ਜੀ ਇਹ।
ਹਾਂਜੀ ਹਾਂਜੀ। ਆ ਜਾਓ ਜੀ। ਇਹਦੀ ਫਿਰ ਬਾਜੀ ਕੀਮਤ?
ਇਹਦਾ ਸੰਦੀਪ ਜੀ ਜਿਹੜਾ ਮੁੱਲ ਕਰਨ ਨੂੰ ਆਪਾਂ ਡੇਢ ਲੱਖ ਰੁਪਈਆ ਕਰਦੇ ਆ, ਤੇ ਇੱਕ ਪੈਂਤੀ ਦੀ ਮੱਝ ਇਹ ਦੇਣੀ ਆ ਬਸ, ਪੈਂਤੀ ਹਜ਼ਾਰ ਦੀ ਬਸ ਦੇਵਾਂਗੇ ਬਸ, ਜਿਹੜਾ ਦੇਣ ਲੈਣ ਵਾਲਾ ਮੁੱਲ ਆ ਇਹਦਾ।
ਹਾਂਜੀ। ਇੱਕ ਲੱਖ ਪੈਂਤੀ ਹਜ਼ਾਰ ਦੇਣੀ ਆ। ਠੀਕ ਆ।
ਹਾਂ, ਬਹੁਤ ਜ਼ਿਆਦੀ ਚੰਗੀ ਦੁੱਧ ਵਾਲੀ ਮੈਂਹ ਜੀ, ਜ਼ਿਆਦਾ ਲੇਵਾ ਲਵਾ ਖਰਾ, ਕਿਤੇ ਟਿੱਪਣ ਟੱਪਣ ਠੰਡੀ ਧੀਰੀ।
ਚਲੋ ਚਲੋ ਠੀਕ ਆ। ਬਸ ਠੀਕ। ਹਾਂਜੀ ਹਾਂਜੀ।
ਹਾਂਜੀ,
ਤੇ ਆ ਬੂਰੀ ਜੀ?
ਬੂਰੀ ਦੂਜਾ ਸੂਆ ਸੂਈ ਆ ਜੀ, ਚੌਦਾਂ ਕਿਲੋ ਹੋਣੇ ਦੇ ਥੱਲੇ ਦੁੱਧ ਤਿਆਰ ਆ ਜੀ, ਚੌਦਾਂ ਕਿਲੋ।
ਹਾਂਜੀ। ਅੱਛਾ, ਚੌਦਾਂ ਕਿਲੋ।
ਬਹੁਤ ਕੱਦ ਕਾਠ ਦੀ ਵੱਡੀ ਮੱਝ, ਬਹੁਤ ਜ਼ਿਆਦੀ ਹੈ ਵੇਖੋ।
ਠੀਕ। ਨਹੀਂ, ਵੱਡੀ ਮਹਿਣ। ਖੋਲੋ ਜੀ ਇਹਨੂੰ ਵੀ।
ਹਾਂ, ਪੱਕਾ ਬੂਰਾ ਰੰਗ, ਥੋੜੀ ਨੀਲੀ ਚਾਹੁੰਦੀ ਆਹ ਬੱਚਾ ਜੀ।
ਆਹ ਕੱਟਾ ਜੀ।
ਆਹ ਬੱਚਾ ਕੋਈ ਲਾ ਲਓ ਵੀਹਾਂ ਦਿਨਾਂ ਦਾ, ਕੋਈ ਲਾ ਲੇ ਪੰਜੀਆਂ ਦਾ ਤੇ ਜਾਂ ਗਿਣ ਲੇ ਮਹੀਨੇ ਦਾ।
ਹਾਂ, ਇਹ ਕੱਟੀ ਆ?
ਕੱਟਾ ਕੱਟਾ ਆ ਬੂਰਾ ਜੀ,
ਕੱਟਾ ਵਾ। ਲਓ ਜੀ, ਪੂਰੀ ਵੱਡੀ ਝੋਟੀ ਆ।
ਪੂਰੀ ਵੱਡੀ ਜੀ। ਚੌਦਾਂ ਕਿਲੋ ਦੁੱਧ ਅੱਜ ਹਾਜ਼ਰ ਆ ਜੀ ਇਹਦੇ ਬੂਰੀ ਤੇ ਹਾਜ਼ਰ ਦੁੱਧ ਜੀ।
ਹਾਂ, ਚੌਦਾਂ ਕਿਲੋ ਅੱਜ ਹਾਜ਼ਰ ਹੈ ਨਾ ਦੁੱਧ। ਠੀਕ ਆ।
ਵੇਖੋ ਕੱਦ ਕਾਠ ਵੇਖੋ,
ਨਹੀਂ, ਠੀਕ ਹੈ ਜੀ ਫਿਰ।
ਵੱਡੀ ਝੋਟੀ ਪੂਰੀ,
ਹੂੰ ਹੂੰ। ਆ ਜਾਓ ਜੀ, ਆ ਜਾਓ।
ਪੂਰੀ ਕੱਦ ਕਾਠ ਦੀ ਜੀ।
ਨਹੀਂ, ਕਰਦਾ ਬਹੁਤ ਝੋਟੀ ਦਾ।
ਹਾਂ, ਵੀਹਾਂ ਦਿਨਾਂ ਦਾ ਸੂਆ ਹੈਗਾ ਜੋ ਇਹਦਾ ਜੀ।
ਹੂੰ ਹੂੰ। ਇਹਦੀ ਬਾਜੀ ਫਿਰ ਕੀਮਤ?
ਇਹਦਾ ਸੰਦੀਪ ਜੀ ਮੁੱਲ ਤੇ ਹੁਣ ਇਹੋ ਜੀਆਂ ਦਾ ਤੇ ਦੋ ਦੋ ਲੱਖ ਹੋਇਆ ਵਾ, ਤੁਸੀਂ ਸਾਰੇ ਕਰਨ ਡਏ ਬਾਹਰ।
ਹਾਂਜੀ ਹਾਂਜੀ।
ਇਹ ਜਿਹੜੀ ਆਪਾਂ ਬਿਲਕੁਲ ਹੀ ਦੇਣ ਲੈਣ ਵਾਲੀ ਇੱਕ ਪੈਂਤੀ ਦੀ ਮੱਝ ਦਿਆਂਗੇ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ ਪੈਂਤੀ ਹਜ਼ਾਰ ਦੇਣੀ ਹੈ ਨਾ।
ਉਹਦੇ ਤੋਂ ਛੋੜ ਛਾੜ ਕਰਕੇ ਇੱਕ ਬੱਤੀ ਇਹਦਾ ਜਿਹੜਾ ਆਪਾਂ ਲੈਣਾ ਹੈ ਜੀ, ਬਸ ਬੱਤੀ ਹਜ਼ਾਰ ਰੁਪਈਆ ਇਹਦਾ ਲਵਾਂਗੇ ਜੀ ਮੈਂ ਇਹਦਾ।
ਠੀਕ ਆ। ਇੱਕ ਲੱਖ ਬੱਤੀ ਹਜ਼ਾਰ। ਠੀਕ ਆ।
ਹਾਂਜੀ, ਬਹੁਤ ਕੱਦ ਕਾਠ ਦੀ, ਚਵਾ ਚੂ ਦੀ ਬੜੀ ਚੰਗੀ, ਐ ਥਣ ਲੇਵੇ ਦੀ ਬਿਲਕੁਲ ਸਾਫ਼ ਜੀ।
ਠੀਕ ਹੈ ਜੀ। ਬਸ ਠੀਕ ਆ।
ਹਾਂਜੀ ਹਾਂਜੀ
ਚਲੋ, ਆਹੀ ਬਸ ਪ- ਪਸ਼ੂ ਹੈ ਨਾ ਜੀ ਬਸ।
ਹਾਂਜੀ, ਆਪ
ਦੇਖੋ ਜੀ, ਆਹੀ ਪਸ਼ੂ ਬਾਈਆਂ ਕੋਲ ਜੀ। ਤੇ ਬਾਕੀ ਮੇਰਾ ਵੀਰ ਇੱਥੇ ਦੋ ਟਾਈਮ ਆ ਕੇ, ਤਿੰਨ ਟਾਈਮ ਆ ਕੇ ਚੁਆਈ ਕਰੋ।
ਚੋ ਚੋ ਕੇ ਆਪਣੀ ਤਸੱਲੀ ਕਰੋ ਜੀ। ਇਹੋ ਪੰਜੇ ਮੱਝਾਂ ਜੋ, ਇੱਕ ਮੈਂ ਗੱਭਣਿਆ, ਚਾਰ ਮੱਝਾਂ ਸੂਈਆਂ, ਇੱਕ ਝੋਟੀ ਦਾ ਬੱਚਾ ਮਰਿਆ ਜੀ ਇਹਦਾ।
ਹਾਂਜੀ ਹਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਆਹ ਬਾਕੀ ਸਾਰੀਆਂ ਤਾਜ਼ੀਆਂ ਝੋਟੀਆਂ ਜੀ, ਉਹ ਗੱਭਣਿਆ ਜੀ।
ਚਲੋ ਚਲੋ ਠੀਕ ਹੈ। ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ।
ਚਲੋ
ਤੇ ਪਿੰਡ ਆਪਣਾ ਦੁਲਚੀਪੁਰਾ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਤਰਨਤਾਰਨ, ਇਕਿਆਸੀ ਚਾਰ ਤਰੇਹਠ ਸੱਤੀ ਸੱਤ ਸੌ ਪੱਚੀ।
ਚਲੋ ਠੀਕ ਹੈ ਬਾਈ ਜੀ ਫਿਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।